ਝੋਨੇ ਦੀ ਖਰੀਦ ਨਾ ਹੋਣ ਕਾਰਨ ਕਿਸਾਨ ਜਥੇਬੰਦੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਮੰਡੀਆਂ ਦੇ ਵਿੱਚ ਕਰਨਾ ਪੈ ਰਿਹਾ ਹੈ ਤੇ ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਜਥੇਬੰਦੀਆਂ ਲਗਾਤਾਰ ਡਟੀਆਂ ਹੋਈਆਂ ਨੇ ਕਿ ਜਦੋਂ ਤੱਕ ਸਾਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਨਹੀਂ ਮਿਲ ਜਾਂਦੀ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ। ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਮੁੜ ਕਾਂਗਰਸ ਪਾਰਟੀ ਹੈ ਤੇ ਜਿਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਤੇ ਮੁੜ ਤੋਂ ਪੰਜਾਬ ਸਰਕਾਰ ਨੂੰ ਲਲਕਾਰਿਆ ਗਿਆ ਹੈ ਤੇ ਦੱਸਦੀ ਹੈ ਕਿ ਤਿੱਖੇ ਨਿਸ਼ਾਨੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਾਧੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਹਮੇਸ਼ਾ ਹੀ ਜਿਹੜੀਆਂ ਕਿ ਦੋਵੇਂ ਸਰਕਾਰਾਂ ਲੋਲੀਪੌਪ ਦੇ ਰਹੀਆਂ ਨੇ, ਪਰੰਤੂ ਹਜੇ ਤੱਕ ਉਹਨਾਂ ਦੀਆਂ ਕੋਈ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ ਤੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ ਭਗਵੰਤ ਮਾਨ ਨੇ। ਤੇ ਜਿਸ ਦੇ ਦੌਰਾਨ ਤਿੱਖੇ ਨਿਸ਼ਾਨੇ ਜਿਹੜੇ ਕਿ ਪ੍ਰਤਾਪ ਬਾਜਵਾ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਸਾਧੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਵਿਵਸਥਾ ਦੀਆਂ ਸ਼ਰੇਆਮ ਧੱਜੀਆਂ ਉੱਡ ਰਹੀਆਂ ਨੇ ਤੇ ਹੁਣ ਤੱਕ ਕੋਈ ਵੀ ਨੱਥ ਜਿਹੜੀ ਕਿ ਇਸ ਨੂੰ ਲੈ ਕੇ ਨਹੀਂ ਪਾਈ ਜਾ ਰਹੀ। ਤੇ ਹੁਣ ਹੋਰ ਕੀ ਕਹਿਣਾ ਹੈ ਪ੍ਰਤਾਪ ਸਿੰਘ ਬਾਜਵਾ ਦਾ, ਆਓ ਤੁਹਾਨੂੰ ਸੁਣਾਉਣੇ।
ਕਿ ਜੀ ਇੱਥੇ ਨੇ, ਹਲਕੇ 'ਚ ਨੇ, ਤੇ ਚੰਦ ਕਿਲੋਮੀਟਰ ਦੂਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿੱਥੇ ਨਾਨਕੇ ਨੇ, ਮੋਰਾਂ ਵਾਲੀ ਪਿੰਡ, ਉੱਥੇ ਤਿੰਨ ਕਤਲ ਹੁੰਦੇ। ਟੋਟਲ ਦੇ ਵਿੱਚ ਚਾਰ ਕਤਲ ਹੁੰਦੇ ਉਸੇ ਦਿਨ ਜ਼ਿਲ੍ਹੇ 'ਚ, ਹੁਸ਼ਿਆਰਪੁਰ 'ਚ ਤਿੰਨ ਕਤਲ ਮੋਰਾਂ ਵਾਲੀ ਪਿੰਡ 'ਚ। ਕਹਿਣ ਦਾ ਮਤਲਬ ਸੀ ਕੋਈ ਔਰਤ ਮਹਿਫੂਜ਼ ਨਹੀਂ, ਕੋਈ ਵਾਲੀ ਸੋਨੇ ਦੀ ਕੋਈ ਕੜਾ ਪਾ ਕੇ, ਵਾਲੀ ਪਾ ਕੇ ਕੋਈ ਇੱਥੇ ਕਿਸੇ ਪਿੰਡ 'ਚ, ਸ਼ਹਿਰ ਦੇ ਵਿੱਚ ਕੋਈ ਔਰਤ ਨਹੀਂ ਫਿਰ ਸਕਦੀ। ਵਿਚਾਰੀ ਪਰਸ ਚੁੱਕ ਕੇ ਆਪਣੇ ਪਿੰਡ 'ਚ ਨਹੀਂ ਫਿਰ ਸਕਦੀ। ਨਸ਼ੇ ਦਾ ਹਾਲ ਇਹ ਹੈ ਕਿ ਜਿਹੜਾ ਕੋਈ ਚੰਗਾ ਵੀਰ ਸੀ ਸਾਡਾ, ਉਹ ਪੜ੍ਹ ਲਿਖ ਕੇ ਬਾਹਰ ਤੁਰ ਗਿਆ, ਬਾਕੀ ਸਾਰੇ ਨਸ਼ੇ 'ਚ ਤੋੜਤੇ। ਹਾਲਾਤ ਇਹ ਨੇ ਕਿ ਪੁਲਿਸ ਦੇ ਮਰਜ਼ੀ ਦੇ ਨਾਲ ਅੱਜ ਨਸ਼ਾ ਵਿਕ ਰਿਹਾ। ਤੁਸੀਂ ਮੰਨਦੇ ਹੋ ਕਿ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਨਸ਼ਾ ਵਿਕ ਸਕਦਾ? ਕੋਈ ਗੁੰਡਾਗਰਦੀ ਹੋ ਸਕਦੀ? ਤੁਸੀਂ ਹੈਰਾਨ ਹੋਵੋਗੇ ਕਿ ਪੁਲਿਸ ਸਟੇਸ਼ਨਾਂ ਦੇ ਬਾਹਰ ਆ ਜਿਹੜੀ ਦੀਵਾਰ ਦੇ ਬਾਹਰ ਪਹਿਲੇ ਆ ਆ ਸੰਤਰੀ ਖੜਾ ਹੁੰਦਾ ਨਾ ਬੰਦੂਕ ਲੈ ਕੇ, ਉੱਥੇ ਜੇ ਕਿਤੇ ਥੋੜਾ ਜਿਹਾ ਧਿਆਨ ਮਾਰ ਕੇ ਵੇਖੋ, ਥਾਣੇ ਦੀ ਗੁੱਠ ਦੇ ਉੱਤੇ ਨੰਬਰ ਦਿੱਤੇ ਨੇ ਕਿ ਜੇ ਕਿਸੇ ਨੂੰ ਨਸ਼ਾ ਚਾਹੀਦਾ ਇਸ ਟੈਲੀਫੋਨ ਤੇ, ਇਸ ਨੰਬਰ ਤੇ ਟੈਲੀਫੋਨ ਕਰੋ, ਹੋਮ ਡਿਲੀਵਰੀ ਕਰ ਦਾਂਗੇ। ਘਰਾਂ ਦੇ ਵਿੱਚ ਨਸ਼ਾ ਵੇਚ। ਕਿਹਾ ਸੀ ਕੇਜਰੀਵਾਲ ਨੇ, ਅਸੀਂ ਜੀ ਕਰਜ਼ਾ ਨਹੀਂ ਲਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਢਾਈਆਂ ਸਾਲਾਂ 'ਚ ਇੱਕ ਲੱਖ ਤੀਹ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ। ਪਿਛਲੇ ਪਚੱਤਰ ਸਾਲ 'ਚ ਟੋਟਲ ਜਿੰਨੀਆਂ ਸਰਕਾਰਾਂ ਰਹੀਆਂ, ਉਹਨਾਂ ਦਾ ਟੋਟਲ ਕਰਜ਼ਾ ਸੀ ਦੋ ਲੱਖ ਸੱਠ ਹਜ਼ਾਰ। ਇਹ ਪਿਓ ਦੇ ਪੁੱਤਰ ਨੇ ਢਾਈ ਸਾਲ 'ਚ ਇੱਕ ਲੱਖ ਤੀਹ ਹਜ਼ਾਰ ਕਰੋੜ। ਉਹਦਾ ਮਤਲਬ ਹੈ ਕਿ ਜੇ ਇਹਨਾਂ ਨੂੰ ਢਾਈ ਸਾਲ ਹੋਰ ਆ, ਸਵਾ ਦੋ ਸਾਲ ਮਿਲ ਗਏ, ਤੇ ਜਿੰਨਾ ਪਚੱਤਰ ਸਾਲ 'ਚ ਟੋਟਲ ਕਰਜ਼ਾ ਪੰਜਾਬ ਦੀਆਂ ਸਰਕਾਰਾਂ ਨੇ ਚੜੇ ਉਹ ਤਾਂ ਲਿਆ ਸੀ, ਇਹ ਪੰਜਾਂ ਸਾਲਾਂ ਚ ਕੱਲਿਆਂ ਨੇ ਇੰਨਾ ਕਰ। ਤਾਂ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨੀ ਆਪਣੇ ਵੀਰਾਂ ਨੂੰ, ਮੈਂ ਬੜਾ ਮਸ਼ਕੂਰ ਹਾਂ ਸਾਡੇ ਮਿਨੋਰਟੀ ਸੈੱਲ ਦੇ ਸਾਡੇ ਚੇਅਰਮੈਨ ਸਾਹਿਬ ਵੀ ਆਏ ਨੇ, ਸਾਡੇ ਸੁਜਾਨਪੁਰ ਉਹ ਕਿੱਥੇ ਨੇ ਆਪਣੇ ਸੁਜਾਨਪੁਰ ਵੀ ਬੈਠੇ ਨੇ, ਆ ਸਾਡੇ ਡੀਐਸਪੀ ਸਾਹਿਬ ਵੀ ਆਏ ਨੇ ਨਾਲ ਸੁਲੱਖਣ ਸਿੰਘ ਜੀ। ਹਾਂ, ਜੋ ਵੀ ਤੁਹਾਡੀ ਲੋੜ ਹੋਏਗੀ ਰਾਸ਼ਨ ਕਾਰਡਾਂ ਦੀ, ਕਿਸੇ ਚੀਜ਼ ਦੀ, ਉਹ ਸਾਰੀਆਂ ਅਸੀਂ ਪੂਰੀਆਂ ਪਹਿਲੇ ਵੀ ਕਰਦੇ ਆਏ। ਪਹਿਲੇ ਮੇਰਾ ਖਿਆਲ ਤੇ ਪਿਛਲੀ ਗਵਰਨਮੈਂਟ 'ਚ ਹੀ ਕਾਂਗਰਸ ਦੀ ਕੋਈ ਕਾਰਡ ਕੂਡ ਵਾਲਾ ਕੰਮ ਤੇ ਰਹਿ ਨਹੀਂ ਨਹੀਂ ਜਾਂ ਤੇ ਬਾਅਦ ਚ ਆਏ ਨੇ ਉਸ। ਅੱਛਾ, ਕੱਟੇ ਨੇ, ਓਕੇ, ਕੱਟੇ ਨੇ। ਹਾਂ, ਇਹ ਗੱਲ ਠੀਕ, ਇਹ ਸਾਰੇ ਵਾਪਸ ਕਰਾਂਗੇ।
ਪਾਣੀ ਨਹੀਂ ਮਿਲ ਰਿਹਾ।
ਹੁਣ ਪਹਿਲੇ ਤੇ ਰਾਜਕੁਮਾਰ ਦਾ ਪਾਣੀ ਬੰਦ ਕਰਨਗੇ ਤੇ ਇਹਨਾਂ ਨੂੰ ਪਾਣੀ ਦੇਵਾਂਗੇ। ਤੁਹਾਨੂੰ ਕਹਿ ਹੀ ਦਿੱਤਾ, ਇਹਦਾ ਪਾਣੀ ਬੰਦ ਕਰੋ, ਜਿਹੜਾ ਬਚ ਜਾਏਗਾ ਤੁਹਾਨੂੰ ਦੇ ਦਾਂਗੇ ਸਰ। ਹੁਣ ਤੇ ਵੇਖੋ, ਪਿਤਾ ਪੁਰਖੀ ਪਹਿਲੇ ਆਪ ਬਣ ਗਿਆ, ਹੁਣ ਮੁੰਡਾ ਕੱਢ ਲੈਂਦਾ ਕਿਤੇ। ਸੋ ਇਹ ਸਾਰੀਆਂ ਚੀਜ਼ਾਂ ਤੇ ਲੰਬਾ ਨਾ ਜਾਂਦਾ ਹੋਇਆ, ਕਿਉਂਕਿ ਟਾਈਮ ਆਲਰੇਡੀ ਮੈਨੂੰ ਵੀ ਨਹੀਂ ਸੀ ਪਤਾ। ਇਹਨਾਂ ਨੇ ਪ੍ਰੋਗਰਾਮ ਵੀ ਇਸ ਢੰਗ 'ਚ ਰੱਖੇ ਨੇ, ਇੱਕ ਜਗ੍ਹਾ ਤੋਂ ਦੂਜਾ ਪਿੰਡ ਜਿਹੜਾ ਮੇਰਾ ਫੰਕਸ਼ਨ ਘੱਟ ਤੋਂ ਘੱਟ ਚਾਲੀ ਚਾਲੀ ਮਿੰਟ ਦੇ ਗੱਡੀ ਸਫ਼ਰ, ਬੜੇ ਦੂਰ ਇਹਨਾਂ ਨੇ ਫੰਕਸ਼ਨ ਰੱਖਤੇ ਸਾਰੇ ਰਸਤੇ ਤੇ, ਸਾਰੇ ਹਲਕੇ 'ਚ। ਤੋ ਅੱਜ ਦਾ ਦਿਨ ਤੇ ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਇੰਨੀ ਹੈ, ਗਦਾਰਾਂ ਨੂੰ ਆਪਾਂ ਵੋਟ ਨਹੀਂ ਪਾਣੀ। ਸਾਰਿਆਂ ਨੂੰ ਵੇਖੋ, ਹਰ ਧਰਮ 'ਚ, ਇੱਧਰ ਵੀ ਹੈ ਸਾਹਿਬ, ਹਰ ਧਰਮ ਦੇ ਵਿੱਚ ਸਾਰਿਆਂ ਨੂੰ ਜੇ ਮਾੜਾ ਕੋਈ ਆਦਮੀ ਮੰਨਿਆ ਜਾਂਦਾ, ਉਹ ਗਦਾਰ ਮੰਨਿਆ ਜਾਂਦਾ। ਗਦਾਰ, ਗਦਾਰਾਂ ਨੂੰ ਆਪਾਂ ਵੋਟ ਨਹੀਂ ਪਾਉਣੀ। ਇਹਨੇ ਗਦਾਰੀ ਕੀਤੀ। ਮੈਂ ਇੱਕ ਜ਼ਰੂਰ ਤੁਹਾਨੂੰ ਵਿਸ਼ਵਾਸ ਦਵਾ ਸਕਦਾ, ਇਸ ਗਦਾਰ ਨੂੰ ਸਾਡੀ ਪਾਰਟੀ ਵਾਪਸ ਨਹੀਂ ਦੇਗੀ, ਇਸ ਗਦਾਰ ਨੂੰ ਅਸੀਂ ਵਾਪਸ ਨਹੀਂ ਲਾਂਗੇ, ਸਾਡੀ ਵਚਨਬੱਧਤਾ। ਤੇ ਇੱਕ ਹੋਰ ਜਿਹੜਾ ਇਹ ਜਿਸ ਫਰਾਡ ਦੇ ਵਿੱਚ ਇਹਨੇ ਧਰਮ ਤਬਦੀਲ ਕੀਤਾ, ਇਹ ਡਾਕਟਰ ਰਾਜ ਕੁਮਾਰ ਨੇ ਜਿਸ ਡਰ ਦੇ ਨਾਲ ਇਹਨੂੰ ਆਮ ਆਦਮੀ ਦੇ ਭਗਵੰਤ ਨਾਲ ਲੈ ਕੇ ਗਏ, ਮੈਂ ਤੁਹਾਨੂੰ ਯਕੀਨ ਦਿਵਾਨਾ, ਕਿਉਂਕਿ ਸਾਰਾ ਕੁਝ ਭਗਵੰਤ ਵੀ ਸੁਣਦਾ ਤੇ ਰਾਜ ਵੀ ਸੁਣਦਾ ਤੇ ਇਹਨਾਂ ਦਾ ਬਾਪੂ ਵੀ ਸੁਣਦਾ ਹੋਣਾ ਕੇਜਰੀਵਾਲ। ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਇਹ ਕੇਸ ਰਾਜਕੁਮਾਰ ਵਾਲਾ ਜਿਹੜਾ ਹੁਣ ਠੱਪ ਕਰਕੇ ਇਹਦਾ ਧਰਮ ਤਬਦੀਲ ਕੀਤਾ, ਇਹ ਸਰਕਾਰ ਬਣ ਤੇ ਇਹਦਾ ਇਹਦਾ ਕੇਸ ਰੀਓਪਨ ਕੀਤਾ। ਇਹ ਜਿਹੜੀ ਇਹਨੇ ਠੱਗੀ ਮਾਰੀ ਹੈ, ਰੀਓਪਨ ਕਰਾਂਗੇ ਤੇ ਇਸ ਕੇਸ ਦੇ ਵਿੱਚ ਇਹਦੇ ਨਾਲ ਕੇਸ ਭਾਈਵਾਲ ਭਗਵੰਤ ਮਾਨ ਹੋਏ, ਕਿਉਂਕਿ ਇਸ ਠੱਗੀ ਦੇ ਵਿੱਚ ਸ਼ਰੀਕ ਭਗਵੰਤ ਮਾਨ ਵੀ।